ਪਰਮੇਸ਼ਰ ਦਵਾਰ 'ਚ ਗੇੜਾ ਦੇ ਲਓ, ਗੇੜਾ। ਸਾਰੇ ਬੰਦਿਆਂ ਨੂੰ ਕੰਮ ਕਰਦੇ ਵੇਖ ਲਿਓ, ਦਫ਼ਤਰਾਂ ਵਾਲਿਆਂ ਨੂੰ ਵੀ ਵੇਖਿਓ, ਦਰਬਾਰ ਸਾਹਿਬ ਵਾਲਿਆਂ ਨੂੰ ਵੀ ਵੇਖਿਓ, ਮੇਰੇ ਪਹਿਰੇ ਵਾਲਿਆਂ ਨੂੰ ਵੇਖ ਲਿਓ, ਉਧਰ ਵੇਖ ਲਿਓ, ਗੇੜੇ ਕੱਢ ਲਿਓ ਸਾਰੇ। ਪਰ ਸਭ ਤੋਂ ਵੱਧ ਡੰਗਰਾਂ ਵਾਲੇ ਪਾਸੇ ਜਿਹੜੇ ਕੰਮ ਕਰਦੇ ਉਹ ਜ਼ਿਆਦਾ ਖੁਸ਼ ਨੇ। ਬਾਰਾਂ ਬਾਰਾਂ ਘੰਟੇ ਮੱਝਾਂ 'ਚ ਹੀ ਖੁਸ਼ ਖੁਸ਼ ਰਹਿਣਾ ਨਾ ਜਿਹੜਾ ਕਈਆਂ ਨੂੰ ਜ਼ਿਆਦਾ ਵਧੀਆ ਆਉਂਦਾ ਹੁੰਦਾ। ਆਪਣੀ ਜ਼ਿੰਦਗੀ ਦੇ ਵਿੱਚ ਕਾਇਮ ਰਹਿਣਾ, ਖੁਸ਼ ਰਹਿਣਾ। ਮੈਂ ਪਰਸੋਂ ਚੌਥੇ ਮੈਂ ਗਿਆ ਇੱਥੇ ਮਲੌਦ, ਉੱਥੇ ਪਰਿਵਾਰ ਮੈਨੂੰ ਮਿਲਿਆ, ਦੋ ਉਹਦੇ ਬੱਚੇ, ਤੇ ਮੈਂ ਪੁੱਛਿਆ ਉਹ ਪੱਕਾ ਜਿਹਾ ਰੰਗ ਦੋਵੇਂ ਜਿੱਦਾਂ ਪਤਾ ਲੱਗ ਹੀ ਜਾਂਦਾ। ਮੈਂ ਕਿਹਾ ਹਾਂ ਬਈ ਕਿੱਥੋਂ ਆਇਆ? ਕਹਿੰਦਾ ਜੀ ਇੱਥੇ ਹੀ ਨੇੜੇ। ਕਿਵੇਂ? ਬਾਹਲੇ ਖੁਸ਼ ਮਹਾਰਾਜ ਪੁੱਛੋ ਹੀ ਕੁਛ ਨਾ। ਮੈਂ ਕਿਹਾ ਅੱਛਾ, ਕੰਮ ਕੀ ਕਰਦਾ? ਕਹਿੰਦਾ ਬੈਟਰੀ ਵਾਲੀ ਰੇਹੜੀ ਚਲਾਉਂਦੇ ਆ, ਰੁਪਈਆ ਪੰਜ ਸੱਤ ਸੌ ਬਣ ਜਾਂਦਾ ਹੈ ਤੇ ਗੁਜ਼ਾਰਾ ਬਹੁਤ ਵਧੀਆ ਹੋ ਰਿਹਾ। ਮੈਂ ਕਿਵੇਂ ਲੰਘਦੀ ਜ਼ਿੰਦਗੀ? ਮੈਂ ਕਹਿੰਦੇ ਆ ਕਾਟੋ ਫੁੱਲਾਂ ਤੇ ਆ, ਜਿਵੇਂ ਰਾਤ ਮੈਂ ਗੱਲ ਕਰਦਾ ਸੀ, ਸਾਡੇ ਵਾਲਿਆਂ ਦੀ ਕਾਟੋ ਪੰਜ ਛੇ ਸਾਲ ਪਹਿਲਾਂ ਹੀ ਮਰ ਮੁਰ ਗਈ ਏ ਕਿਤੇ। ਫੁੱਲਾਂ ਤੇ ਵਿਚਾਰੀ ਨੇ ਕੀ ਚੜ੍ਹਨਾ ਸੀ, ਉਹ ਤਾਂ ਕਦੋਂ ਦੀ ਮਰ ਮੁੱਕ ਗਈ, ਉਹਦਾ ਭੋਗ ਭਾਗ ਪੈ ਗਿਆ, ਉਹਨੇ ਫੁੱਲਾਂ ਤੇ ਚੜ੍ਹਨਾ ਹੀ ਨਹੀਂ ਕਦੀ। ਚੜ੍ਹਨ ਜੋਗੀ ਛੱਡੀ ਹੋਈ ਨਹੀਂ ਤੁਸੀਂ, ਉਹ ਕਿੱਥੇ ਚੜ੍ਹਨ ਜੋਗੀ ਛੱਡੀ ਤੁਸੀਂ। ਹਾਲ ਸਾਡਾ ਇਦਾਂ ਦਾ ਹੋਇਆ ਪਿਆ। ਤਾਂ ਕਰਕੇ ਤੁਸੀਂ ਅਸੀਂ ਆਪਣੇ ਆਪ ਨੂੰ ਸਮਝਾਈਏ, ਗਿਆਨ ਲਓ, ਫਿਰ ਬੰਧਨ ਨਹੀਂ, ਫਿਰ ਤੇ ਓਪਰਚੁਨਿਟੀ ਹੁੰਦੀ ਏ। ਮਾਂ ਮਿਲੀ ਓਪਰਚੁਨਿਟੀ, ਪਿਓ ਮਿਲਿਆ, ਭੈਣ ਭਰਾ ਮਿਲੇ, ਜਾਇਦਾਦ ਮਿਲੀ, ਪ੍ਰਾਪਰਟੀ ਮਿਲੀ, ਕੰਮਕਾਰ ਕੀਤਾ, ਫਿਰ ਬੰਧਨ ਨਹੀਂ ਹੁੰਦੇ, ਫਿਰ ਇਹ ਮੁਕਤੀ ਦਾ ਰਾਹ ਬਣਦਾ ਇਹ ਚੀਜ਼ਾਂ। ਪਰ ਜੇ ਅਗਿਆਨੀ ਵਾਸਤੇ ਇਹ ਬੰਧਨ ਹੈ ਤੇ ਗਿਆਨੀ ਵਾਸਤੇ ਇਹ ਮੁਕਤੀ ਹੋਣ ਮੁਕਤ ਹੋਣ ਦਾ ਰਾਹ ਹੈ। ਤੇ ਜਿਉਂਦੇ ਜਿਉਂਦੇ ਮੁਕਤ ਹੋਣਾ ਤੇ ਗਿਆਨ ਇਸੇ ਕਰਕੇ ਕਹੀਦਾ ਸਭ ਤੋਂ ਜ਼ਰੂਰੀ ਹੁੰਦਾ ਅਕਲ ਲੈਣੀ। ਸਮਝਦਾਰ ਬਣ ਕੇ ਅਕਲ ਨਾਲ ਆਪਾਂ ਆਪਣੀ ਜ਼ਿੰਦਗੀ ਨੂੰ ਜੀਣਾ ਸ਼ੁਰੂ ਕਰੀਏ, ਗਿਆਨਵਾਨ ਹੋਈਏ ਤਾਂ ਸਵਾਦ ਆਉਂਦਾ ਜ਼ਿੰਦਗੀ ਜੀਣ ਦਾ। ਮੇਰੀ ਜ਼ਿੰਦਗੀ ਮੇਰੇ ਹੱਥ ਹੈ, ਆਪਾਂ ਇਹ ਕਹੀਏ ਵੀ ਮੇਰੀ ਜ਼ਿੰਦਗੀ ਮੇਰੇ ਹੱਥ ਹੈ। ਆ ਮਾੜੀ ਵੀ ਮੈਂ ਹੀ ਬਣਾਈ ਹੈ, ਹੁਣ ਹੌਲੀ ਹੌਲੀ ਚੰਗੀ ਵੀ ਬਣਾਵਾਂਗੇ, ਕੱਢਾਂਗੇ ਇਹਨੂੰ ਆਪਣੇ ਆਪ 'ਚ। ਪੁਰਾਣੇ ਵੇਲਿਆਂ 'ਚ ਕਿਤੇ ਮੁਸ਼ਕਲਾਂ ਥੋੜ੍ਹੀਆਂ ਹੁੰਦੀਆਂ ਸੀ। ਆ ਤੁਸੀਂ ਘਰਾਂ 'ਚੋਂ ਆਏ ਹੋ, ਆਰਾਮ ਨਾਲ ਬਾਥਰੂਮ 'ਚ ਨਹਾਤੇ ਹੋਵੋਗੇ, ਬਹੁਤੇ ਤੇ ਬਾਥਰੂਮ 'ਚ ਨਹਾ ਕੇ ਆਏ ਹੋ। ਕਈਆਂ ਦੇ ਤੇ ਅਟੈਚ ਬਾਥਰੂਮ ਹੋਣਗੇ ਕਮਰੇ 'ਚ, ਤੇ ਜੇ ਅਟੈਚ 'ਚ ਨਹਾ ਕੇ ਆਏ, ਬਾਹਰੇ ਵਧੀਆ ਟੂਟੀ ਲੱਗੀ ਹੋਊ ਬਾਥਰੂਮ 'ਚ, ਚੰਗੇ 'ਚ ਨਹਾਤੇ ਹੋਵੋਗੇ। ਤੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦੇਖ ਲਓ ਤੁਸੀਂ ਕਿਵੇਂ ਨਲਕਾ ਹੀ ਗੇੜੀ ਜਾਣਾ, ਫੇਰ ਜਾ ਕੇ ਨਹਾਉਣਾ। ਜੇ ਬਾਹਰ ਟੋਇਲਟ ਵਗੈਰਾ ਜਾਣਾ, ਉਹ ਖੇਤਾਂ ਵਾਲੇ ਪਾਸੇ ਕਿੱਥੇ ਲੱਭਦੇ ਫਿਰਦੇ ਮੀਂਹ ਦੇ ਵਿੱਚ।
ਕਿੰਨੀਆਂ ਮੌਜਾਂ ਲੱਗੀਆਂ। ਕੱਪ ਜਿੱਦਾਂ ਦੀਆਂ ਪੱਗਾਂ ਤੁਸੀਂ ਅੱਜ ਬੰਨ੍ਹਦੇ ਆ ਸ਼ੀਸ਼ਿਆਂ ਸ਼ੂਸ਼ਿਆਂ 'ਚ, ਉਦੋਂ ਕਿਹੜੀ ਪੱਗ ਸੀ, ਐਂ ਬੰਨ੍ਹ ਬੁੰਨ ਕੇ ਮੜਾਸਾ ਜਿਹਾ ਮਾਰ ਕੇ ਤੁਰ ਪੈਂਦੇ ਸੀ। ਆ ਜਿਹੜਾ ਤੁਸੀਂ ਦਾੜ੍ਹੀ ਨੂੰ ਤੇਲ ਲਾ ਕੇ ਆਏ ਹੋ ਖੁਸ਼ਬੂਆਂ ਵਾਲਾ, ਇਹ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਸਰ੍ਹੋਂ ਦਾ ਤੇਲ ਹੀ ਲਾਏ ਆਉਂਦੇ ਹੁੰਦੇ ਸੀ, ਦਾੜ੍ਹੀ ਪੀਲੀ ਹੋ ਜਾਂਦੀ ਹੁੰਦੀ ਸੀ, ਇਹੀ ਕੁਝ ਕਰਦੇ ਸੀ। ਤੇ ਅੱਜ ਕੱਲ੍ਹ ਤੇ ਮੌਜਾਂ ਲੱਗੀਆਂ ਪਈਆਂ, ਸਹੂਲਤਾਂ। ਫੇਰ ਤੁਸੀਂ ਜੇ ਬਹਿ ਕੇ ਆਏ ਆ ਗੱਡੀ ਦੇ ਵਿੱਚ ਵੇਖ ਲਓ, ਮੋਟਰਸਾਈਕਲ ਤੇ ਆਏ ਆ ਤੁਸੀਂ, ਜਾਂ ਫਿਰ ਤੁਸੀਂ ਜੇ ਗੱਡੀ ਬੱਸਾਂ 'ਚ ਵੀ ਆਏ ਆ, ਬੱਸਾਂ ਵੀ ਪਹਿਲਾਂ ਵਾਲੀਆਂ ਨਹੀਂ, ਬੱਸਾਂ ਵੀ ਚੰਗੀਆਂ ਆ ਗਈਆਂ ਅੱਜ ਕੱਲ੍ਹ, ਏਸੀ ਬੱਸਾਂ ਚੱਲਦੀਆਂ। ਅੱਜ ਕੱਲ੍ਹ ਸਹੂਲਤਾਂ ਬਹੁਤ ਨੇ, ਕਿੰਨੀਆਂ ਕਿੰਨਾ ਕੁਝ ਨਵਾਂ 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 ਆ ਗਿਆ। ਕਈਆਂ ਨੇ ਇੱਥੋਂ ਨਿਕਲ ਕੇ ਦਾਲ ਫੁਲਕਾ ਆ ਕੇ ਖਾ ਲਿਆ, ਚਾਹ ਪੀ ਲਈ, ਜਾਣ ਲੱਗਿਆਂ ਦਾ ਪਲਾਨ ਹੈ ਵੀ ਜਾਂਦੇ ਹੋਏ ਪੀਜ਼ਾ ਖਾ ਕੇ ਚੱਲਾਂਗੇ, ਐਵੇਂ ਹੀ ਸੋਚੀ ਫਿਰਦੇ ਨੇ ਕਈ। ਰਾਤਾਂ ਨੂੰ ਪੀਜ਼ੇ ਖਾਓ, ਸਵੇਰੇ ਬਰਗਰ ਖਾਂਦੇ ਹੋ, ਤਰ੍ਹਾਂ ਤਰ੍ਹਾਂ ਦੇ ਫਰੂਟ ਘਰੇ ਪਏ ਆ, ਬਦਾਮ ਹਰ ਘਰ 'ਚ ਹੀ ਪਏ ਆ, ਭਿਉਂ ਕੇ ਪੰਜ ਸੱਤ ਸਾਰੇ ਹੀ ਖਾਂਦੇ ਆ। ਸਾਡੇ ਵਾਲਾ ਇੱਕ ਦਿਨ ਗਿਆ, ਉਹ ਕਹਿੰਦੇ ਵੀ ਪੰਜ ਸੱਤ ਖਾਣੇ, ਉਹਨੇ ਨਾ ਐਡਾ ਮੁੱਠਾ ਭਰ ਲਿਆ, ਮੁੱਠੀ ਨਹੀਂ ਭਰੀ, ਬੁੱਕ ਹੀ ਭਰ ਲਈ, ਐ ਬੁੱਕ ਭਰ ਕੇ ਤੇ ਚੱਲਣ ਦੇ। ਉਹ ਕਹਿੰਦੇ ਉਹ ਪੰਜ ਰੋਜ਼ ਖਾਣੇ ਨੇ, ਕਹਿੰਦਾ ਰੋਜ਼ ਰੋਜ਼ ਮਿਲਦੇ ਨਹੀਂ, ਪੰਜ ਦੇ ਹਿਸਾਬ ਨਾਲ ਇੰਨੇ ਕੀ ਬਣਦੇ ਨੇ, ਰੋਜ਼ ਰੋਜ਼ ਤੇ ਮਿਲਣੇ ਨਹੀਂ, ਕਹਿੰਦਾ ਪੰਜ ਦੇ ਹਿਸਾਬ ਨਾਲ ਠੀਕ ਹੀ ਨੇ। ਹੁਣ ਰੋਜ਼ ਮਿਲਣ ਫਿਰ ਤੇ ਬੰਦਾ ਪੰਜ ਵੀ ਖਾ ਲੇ। ਅੱਜ ਕੱਲ੍ਹ ਤੇ ਹਰ ਚੀਜ਼ ਹੀ ਮਿਲੀ ਜਾਂਦੀ। ਉਦੋਂ ਤੇ ਕਿਤੇ ਕਿਹੜਾ ਕਾਜੂ ਦੇਖਿਆ ਸੀ ਕਦੀ ਕਿ ਕਾਜੂ ਵੀ ਹੁੰਦਾ ਹੈ? ਅੱਜ ਕੱਲ੍ਹ ਆਮ ਹੀ ਆ, ਤੁਸੀਂ ਆ ਵਿਆਹਾਂ ਸਾਦੇ ਆ ਡਰਾਈ ਫਰੂਟ ਤੁਹਾਡੀਆਂ ਖੀਰਾਂ ਦੇ ਵਿੱਚ ਪਾ ਕੇ ਰੱਖਦੇ ਅਗਲੇ। ਤੇ ਕਿੰਨੀਆਂ ਸਹੂਲਤਾਂ ਨੇ ਆ ਜੀ, ਚਮ ਚਮ ਹੈ ਜੀ, ਆ ਫਲਾਣਾ ਹੈ ਜੀ, ਆ ਫਲਾਣਾ ਹੈ ਜੀ, ਵਿਆਹਾਂ ਤੇ ਕਿੰਨਾ ਕੁਝ ਪਿਆ ਹੁੰਦਾ। ਤੇ ਆਪਣੇ ਵੇਲੇ ਉਹੀ ਸ਼ੱਕਰ ਪਾਰੇ ਜੇ ਤੇ ਲੱਡੂ ਤੇ ਚਲੋ ਜੀ ਠੀਕ ਹੈ, ਬਦਾਣਾ ਆਇਆਂ ਨੂੰ ਦੇ ਦਿੰਦੇ, ਤੁਰਨ ਲੱਗਿਆਂ ਨੂੰ ਸ਼ੱਕਰ ਪਾਰੇ ਫੜਾ ਦਿੰਦੇ, ਇਦਾਂ ਹੀ ਸੀ। ਹੁਣ ਸਹੂਲਤਾਂ ਵੱਧ ਗਈਆਂ, ਚਿਹਰੇ ਜ਼ਿਆਦਾ ਖਿੜਨੇ ਚਾਹੀਦੇ ਸੀ ਵੀ ਆਹਾ ਹਾ ਹਾ ਹੈਗੇ ਇਹ ਹੈਗਾ, ਬੁਰਾ ਹੀ ਹਾਲ ਹੈ। ਹੁਣ ਕਿਹੜਾ ਬਦਲ ਗਿਆ, ਪੱਗਾਂ ਸੋਹਣੀਆਂ ਆ ਗਈਆਂ, ਚਿਹਰੇ ਦੇ ਵਿੱਚ ਉਹੀ ਨੇ ਨਾ। ਇਹ ਆਪਾਂ ਬਦਲਾਂਗੇ, ਆਪਾਂ ਸੋਚ ਸੋਹਣੀ ਬਣਾਣੀ ਹੈ, ਮੰਨਣਾ ਹੈ ਵਾਹ ਬਈ ਵਾਹ, ਬੜਾ ਕੁਝ ਪਹਿਲਾਂ ਨਾਲੋਂ ਬਦਲ ਗਿਆ, ਸਹੂਲਤਾਂ ਆ ਗਈਆਂ। ਆਪਾਂ ਕਾਇਮ ਰਹੀਏ, ਖੁਸ਼ ਰਹੀਏ, ਚੜ੍ਹਦੀ ਕਲਾ 'ਚ ਰਹੀਏ, ਜ਼ਿੰਦਗੀ ਨੂੰ ਮਾਣੀਏ, ਦਿਨ ਕੱਟੀ ਨਾ ਕਰੀਏ, ਜ਼ਿੰਦਗੀ ਨੂੰ ਮਾਣੀਏ।